ਇਸ ਕੇਸ ਦੇ ਵਿੱਚ ਅਠਾਰਾਂ ਤਰੀਕ ਨੂੰ ਇਹਦੇ 'ਚ ਜਿਹੜਾ ਫਾਈਨਲ ਆਰਡਰ ਹੈ ਬੇਲ ਐਪਲੀਕੇਸ਼ਨ ਤੇ, ਉਹ ਆਏਗਾ। ਨਾਲ ਹੀ ਇਹਦੇ 'ਚ ਅੱਜ ਕਿਉਂਕਿ ਉਹਨਾਂ ਦਾ ਜੁਡੀਸ਼ੀਅਲ ਜਿਹੜਾ ਰਿਮਾਂਡ ਹੈ, ਉਹ ਵੀ ਚੌਦਾਂ ਤਰੀਕ ਅੱਜ ਦੀ ਸੀ, ਜਿੱਥੇ Bikram Majithia ਸਾਹਿਬ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਔਰ ਉਹਨਾਂ ਨੇ ਅਦਾਲਤ ਦੇ ਵਿੱਚ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਨੂੰ ਜਿਹੜੀਆਂ ਕੋਈ ਉਹਨਾਂ ਨੂੰ ਉੱਥੇ ਜੇਲ੍ਹ ਦੇ ਵਿੱਚ ਕੁਝ ਗੱਲਾਂ ਉਹਨਾਂ ਨੇ ਦੱਸੀਆਂ ਕਿ ਕਿਸ ਤਰੀਕੇ ਜਿਹੜੇ ਬਾਕੀ ਕੈਦੀ ਨੇ, ਉਹਨਾਂ ਨੂੰ ਜਿਹੜੇ ਰਾਈਟਸ ਦਿੱਤੇ ਜਾਂਦੇ ਨੇ, ਉਹਨਾਂ ਨੂੰ ਜੇ ਕੋਈ ਮਿਲਣ ਆਉਣਾ ਚਾਹੇ, ਉਹਨਾਂ ਨੂੰ ਬੜੇ ਆਰਾਮ ਨਾਲ ਮਿਲਾਇਆ ਜਾਂਦਾ। ਲੇਕਿਨ Bikram Majithia ਸਾਹਿਬ ਦੇ ਕੇਸ ਦੇ ਵਿੱਚ ਜਿਹੜੇ ਵਕੀਲ ਵੀ ਨੇ ਉਹਨਾਂ ਦੇ, ਜੇ ਅਸੀਂ ਵੀ ਜਾਣਾ ਹੈ, ਅੱਗੇ ਹਫਤੇ ਦੇ ਵਿੱਚ ਅਸੀਂ ਦੋ ਵਾਰ ਜਾ ਸਕਦੇ ਸੀ, ਹੁਣ ਹਫਤੇ 'ਚ ਇੱਕ ਵਾਰ ਕਰ ਦਿੱਤਾ, ਉਹ ਵੀ ਪੰਦਰਾਂ ਮਿੰਟ ਦੇ ਲਈ। ਪਹਿਲਾਂ ਹਫਤੇ 'ਚ ਦੋ ਵਾਰੀ ਇੱਕ ਇੱਕ ਘੰਟਾ, ਹੁਣ ਸਿਰਫ ਪੰਦਰਾਂ ਮਿੰਟ ਲਈ ਇੱਕ ਵਾਰੀ। ਇਹ ਵੀ ਅੱਜ ਅਦਾਲਤ ਦੇ ਧਿਆਨ ਦੇ ਵਿੱਚ ਲਿਆਂਦਾ, ਜਿਹੜਾ ਅਦਾਲਤ ਨੇ ਕਿਹਾ ਕਿ ਇਹਦੇ ਤੇ ਵੀ ਸਪੀਕਿੰਗ ਆਰਡਰ ਪਾਸ ਹੋਏਗਾ। ਪਰ ਮੈਂ ਮੀਡੀਆ ਨੂੰ ਇੱਕ ਬੇਨਤੀ ਜ਼ਰੂਰ ਕਹਿਣੀ ਕਰਨੀ ਚਾਹੁੰਦਾ। ਦੇਖੋ, ਮੀਡੀਆ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ। ਇਹ ਜਿਹੜਾ ਸਾਰਾ ਮੁਕੱਦਮਾ ਹੈ, ਇਹ ਪਹਿਲੇ ਦਿਨ ਤੋਂ ਬੜਾ ਸਾਫ਼ ਸ਼ੀਸ਼ੇ ਵਾਂਗੂ ਸੀ ਕਿ ਇਹਦੇ 'ਚ Bikram Majithia ਸਾਹਿਬ ਦੇ ਖਿਲਾਫ ਕੋਈ ਸਬੂਤ, ਕੋਈ ਤੱਥ ਨਹੀਂ ਸੀ। ਲਗਾਤਾਰ ਰੋਂਗ ਫੈਕਟਸ ਮੀਡੀਆ ਦੇ ਵਿੱਚ ਫੈਲਾਏ ਗਏ, ਜਿਨ੍ਹਾਂ ਦਾ ਅਦਾਲਤ ਦੇ ਨਾਲ, ਸਬੂਤਾਂ ਦੇ ਨਾਲ ਕੋਈ ਸਰੋਕਾਰ ਨਹੀਂ ਸੀ। ਕਿਉਂਕਿ ਅੱਜ ਕਿਉਂਕਿ ਹੁਣੇ ਆਰਗੂਮੈਂਟਸ ਖਤਮ ਹੋ ਚੁੱਕੀਆਂ ਨੇ, ਸੋ ਮੈਂ ਕੋਈ ਵੀ ਚੀਜ਼ ਹੁਣ ਨਹੀਂ ਕਹਿਣੀ ਚਾਹੁੰਦਾ, ਕਿਉਂਕਿ ਆਰਡਰਸ ਦੇ ਉੱਤੇ ਚਲਾ ਗਿਆ ਅਠਾਰਾਂ ਤਰੀਕ ਨੂੰ ਇਹ ਕੇਸ। ਬਟ ਇੱਕ ਗੱਲ ਬੜੀ ਸਪਸ਼ਟ ਹੈ ਕਿ ਜੋ ਕੁਝ ਮੀਡੀਆ ਦੇ ਵਿੱਚ ਕਿਹਾ ਗਿਆ ਜਿਸ ਤਰੀਕੇ, ਔਰ ਜਿਹੜੀ ਦੂਸਰੀ ਗੱਲ ਹੈ, ਮੈਂ ਕਹਿਣਾ ਚਾਹੁੰਦਾ ਕਿ ਮੀਡੀਆ ਦੇ ਵਿੱਚ ਬੜੀ ਜਲਦੀ ਵਰਜਨ ਆ ਜਾਂਦਾ, ਜਿੱਦਾਂ ਅੱਜ ਉਹਨਾਂ ਦੀ ਜੁਡੀਸ਼ੀਅਲ ਰਿਮਾਂਡ ਦੀ ਪੇਸ਼ੀ ਸੀ। ਜੁਡੀਸ਼ੀਅਲ ਰਿਮਾਂਡ ਇੱਕ ਪ੍ਰੋਸੀਜਰ ਹੈ। ਜਿੰਨੀ ਦੇਰ ਤੁਹਾਡੀ ਬੇਲ ਦੀ ਹੀਅਰਿੰਗ ਚੱਲ ਰਹੀ ਹੈ, ਤੁਹਾਨੂੰ ਬੇਲ ਅਕਿਊਜ਼ਡ ਨੂੰ ਨਹੀਂ ਮਿਲੀ, ਜੁਡੀਸ਼ੀਅਲ ਰਿਮਾਂਡ ਚੌਦਾਂ ਚੌਦਾਂ ਦਿਨ ਲਈ ਵੱਧਦਾ ਜਾਣਾ, ਉਹ ਨਾ ਘੱਟ ਹੋ ਸਕਦਾ ਨਾ ਵੱਧ ਹੋ ਸਕਦਾ। ਸੋ ਉਹਨੂੰ ਇਸ ਤਰੀਕੇ ਪਲਾਂਟ ਕਰਦੀ ਹੈ ਕਿ ਜੀ ਝਟਕਾ ਲੱਗ ਗਿਆ ਜੀ, ਚੌਦਾਂ ਦਿਨ ਦੀ ਨਿਆਇਕ ਹਿਰਾਸਤ ਵੱਧ ਗਈ। ਜਦੋਂ ਨਿਆਇਕ ਹਿਰਾਸਤ ਦੇ ਵਿੱਚ ਨੇ, ਬੇਲ ਐਪਲੀਕੇਸ਼ਨ ਪੈਂਡਿੰਗ ਹੈ, ਤਾਂ ਹਰ ਚੌਦਾਂ ਦਿਨ ਬਾਅਦ ਉਹ ਪ੍ਰੋਸੀਜਰ ਹੈ, ਉਹਨੇ ਵੱਧਦੇ ਜਾਣਾ। ਸੋ ਇਹ ਇੱਕ ਚੀਜ਼ ਜਿਹੜੀ ਕਿ ਬੜੀ ਧਿਆਨ ਦੇ ਨਾਲ ਰਿਪੋਰਟਿੰਗ ਕਰਨ ਦੀ ਵੀ ਲੋੜ।
ਸਰ, ਅੱਜ ਕੁਝ ਖਾਸ ਆਰਗੂਮੈਂਟ ਜਿਹੜੇ ਹੋਏ ਨੇ, ਤਾਂ ਅਸੀਂ ਕਹਿ ਸਕਦੇ ਹਾਂ ਕਿ ਕਨਕਲੂਜਨ ਜਿਹੜੀ ਹੈ ਖਤਮ ਹੋ ਚੁੱਕੀ ਹੈ, ਮੰਡੇ ਨੂੰ ਫੈਸਲਾ ਆ ਸਕਦਾ ਹੈ?
ਦੇਖੋ, ਬਿਲਕੁਲ ਇਹ ਬੜਾ ਸਪਸ਼ਟ ਹੈ ਕਿ ਕੋਰਟ ਨੇ ਕਿਹਾ ਕਿ ਜੇ ਕਿਸੇ ਦੀ ਹਲੇ ਵੀ ਕੋਈ ਗੱਲ ਕੋਈ ਕਹਿਣੀ ਹੈ ਤਾਂ ਮੰਡੇ ਸਵੇਰ ਦਸ ਵਜੇ ਆ ਕੇ ਕਹਿ ਸਕਦੇ ਨੇ। ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਮੰਡੇ ਨੂੰ ਫਾਈਨਲ ਆਰਡਰ ਜਿਹੜਾ ਬੇਲ ਦਾ ਉਹ ਵੀ ਪਾਸ ਕਰ ਦਿੱਤਾ ਜਾਊਗਾ ਤੇ ਜਿਹੜੀਆਂ ਹੋਰ ਐਪਲੀਕੇਸ਼ਨਸ ਪੈਂਡਿੰਗ ਹੈ, ਉਹਨਾਂ ਦੇ ਵਿੱਚ ਵੀ ਆਰਡਰ ਆ।
ਸਰ, ਇਸ ਤੋਂ ਇਲਾਵਾ ਹੋਰ ਅ, ਜਿਹੜੀ ਮਜੀਠੀਆ ਸਾਹਿਬ ਦੀ ਅੱਜ ਵੀਡੀਓ ਕਾਨਫਰੈਂਸਿੰਗ ਆਈ ਹੋਈ ਸੀ, ਇਸ ਤੋਂ ਇਲਾਵਾ ਹੋਰ ਵੀ ਕੁਝ ਚੀਜ਼ਾਂ ਰੱਖੀ, ਜਿੱਦਾਂ ਤੁਸੀਂ ਕਿਹਾ ਮਿਲਣ ਦਾ ਸਮਾਂ ਜਾਂ ਫਿਰ ਹੋਰ ਵੀ ਚੀਜ਼ਾਂ, ਕਿਉਂਕਿ ਬੈਰਕ ਚੇਂਜ ਨੂੰ ਲੈ ਕੇ ਵੀ ਕੀ
ਉਹ ਸਾਰੀਆਂ ਜਿਹੜੀਆਂ ਨੇ, ਉਹ ਮੰਡੇ ਨੂੰ ਹੀ ਸਾਰੀ ਜਿੰਨੀਆਂ ਐਪਲੀਕੇਸ਼ਨ ਇਹਦੇ ਨਾਲ ਹੈਗੀਆਂ, ਉਹ ਸਾਰੀਆਂ ਡਿਸਾਈਡ ਹੋ ਜਾਣਗੀਆਂ ਮੰਡੇ। ਇਸ ਕੇਸ ਦੇ ਵਿੱਚ ਅਠਾਰਾਂ ਤਰੀਕ ਨੂੰ ਇਹਦੇ 'ਚ ਜਿਹੜਾ ਫਾਈਨਲ ਆਰਡਰ ਹੈ ਬੇਲ ਐਪਲੀਕੇਸ਼ਨ ਤੇ, ਉਹ ਆਏਗਾ।
ਨਾਲ ਹੀ ਇਹਦੇ ਚ ਅੱਜ ਕਿਉਂਕਿ ਉਹਨਾਂ ਦਾ ਜੁਡੀਸ਼ੀਅਲ ਜਿਹੜਾ ਰਿਮਾਂਡ ਹੈ, ਉਹ ਵੀ ਚੌਦਾਂ ਤਰੀਕ ਅੱਜ ਦੀ ਸੀ, ਜਿੱਥੇ Bikram Majithia ਸਾਹਿਬ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਔਰ ਉਹਨਾਂ ਨੇ ਅਦਾਲਤ ਦੇ ਵਿੱਚ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਨੂੰ ਜਿਹੜੀਆਂ ਕੋਈ ਉਹਨਾਂ ਨੂੰ ਉੱਥੇ ਜੇਲ੍ਹ ਦੇ ਵਿੱਚ ਕੁਝ ਗੱਲਾਂ ਉਹਨਾਂ ਨੇ ਦੱਸੀਆਂ ਕਿ ਕਿਸ ਤਰੀਕੇ ਜਿਹੜੇ ਬਾਕੀ ਕੈਦੀ ਨੇ, ਉਹਨਾਂ ਨੂੰ ਜਿਹੜੇ ਰਾਈਟਸ ਦਿੱਤੇ ਜਾਂਦੇ ਨੇ, ਉਹਨਾਂ ਨੂੰ ਜੇ ਕੋਈ ਮਿਲਣ ਆਉਣਾ ਚਾਹੇ ਉਹਨਾਂ ਨੂੰ ਬੜੇ ਆਰਾਮ ਨਾਲ ਮਿਲਾਇਆ ਜਾਂਦਾ। ਲੇਕਿਨ Bikram Majithia ਸਾਹਿਬ ਦੇ ਕੇਸ ਦੇ ਵਿੱਚ ਜਿਹੜੇ ਵਕੀਲ ਵੀ ਨੇ ਉਹਨਾਂ ਦੇ, ਜੇ ਅਸੀਂ ਵੀ ਜਾਣਾ ਹੈ, ਅੱਗੇ ਹਫਤੇ ਦੇ ਵਿੱਚ ਅਸੀਂ ਦੋ ਵਾਰ ਜਾ ਸਕਦੇ ਸੀ, ਹੁਣ ਹਫਤੇ 'ਚ ਇੱਕ ਵਾਰ ਕਰ ਦਿੱਤਾ, ਉਹ ਵੀ ਪੰਦਰਾਂ ਮਿੰਟ ਦੇ ਲਈ। ਪਹਿਲਾਂ ਹਫਤੇ 'ਚ ਦੋ ਵਾਰੀ ਇੱਕ ਇੱਕ ਘੰਟਾ, ਹੁਣ ਸਿਰਫ ਪੰਦਰਾਂ ਮਿੰਟ ਲਈ ਇੱਕ ਵਾਰੀ। ਇਹ ਵੀ ਅੱਜ ਅਦਾਲਤ ਦੇ ਧਿਆਨ ਦੇ ਵਿੱਚ ਲਿਆਂਦਾ, ਜਿਹੜਾ ਅਦਾਲਤ ਨੇ ਕਿਹਾ ਕਿ ਇਹਦੇ ਤੇ ਵੀ ਸਪੀਕਿੰਗ ਆਰਡਰ ਪਾਸ ਹੋਏਗਾ। ਪਰ ਮੈਂ ਮੀਡੀਆ ਨੂੰ ਇੱਕ ਬੇਨਤੀ ਜ਼ਰੂਰ ਕਹਿਣੀ ਕਰਨੀ ਚਾਹੁੰਦਾ। ਦੇਖੋ, ਮੀਡੀਆ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ, ਇਹ ਜਿਹੜਾ ਸਾਰਾ ਮੁਕੱਦਮਾ ਹੈ, ਇਹ ਪਹਿਲੇ ਦਿਨ ਤੋਂ ਬੜਾ ਸਾਫ਼ ਸ਼ੀਸ਼ੇ ਵਾਂਗੂ ਸੀ ਕਿ ਇਹਦੇ 'ਚ Bikram Majithia ਸਾਹਿਬ ਦੇ ਖਿਲਾਫ ਕੋਈ ਸਬੂਤ, ਕੋਈ ਤੱਥ ਨਹੀਂ ਸੀ। ਲਗਾਤਾਰ ਰੋਂਗ ਫੈਕਟਸ ਮੀਡੀਆ ਦੇ ਵਿੱਚ ਫੈਲਾਏ ਗਏ, ਜਿਨ੍ਹਾਂ ਦਾ ਅਦਾਲਤ ਦੇ ਨਾਲ, ਸਬੂਤਾਂ ਦੇ ਨਾਲ ਕੋਈ ਸਰੋਕਾਰ ਨਹੀਂ ਸੀ। ਕਿਉਂਕਿ ਅੱਜ ਕਿਉਂਕਿ ਹੁਣੇ ਆਰਗੂਮੈਂਟਸ ਖਤਮ ਹੋ ਚੁੱਕੀਆਂ ਨੇ, ਸੋ ਮੈਂ ਕੋਈ ਵੀ ਚੀਜ਼ ਹੁਣ ਨਹੀਂ ਕਹਿਣੀ ਚਾਹੁੰਦਾ ਕਿਉਂਕਿ ਆਰਡਰਸ ਦੇ ਉੱਤੇ ਚਲਾ ਗਿਆ ਅਠਾਰਾਂ ਤਰੀਕ ਨੂੰ ਇਹ ਕੇਸ। ਬਟ ਇੱਕ ਗੱਲ ਬੜੀ ਸਪਸ਼ਟ ਹੈ ਕਿ ਜੋ ਕੁਝ ਮੀਡੀਆ ਦੇ ਵਿੱਚ ਕਿਹਾ ਗਿਆ ਜਿਸ ਤਰੀਕੇ, ਔਰ ਜਿਹੜੀ ਦੂਸਰੀ ਗੱਲ ਹੈ, ਮੈਂ ਕਹਿਣਾ ਚਾਹੁੰਦਾ ਕਿ ਮੀਡੀਆ ਦੇ ਵਿੱਚ ਬੜੀ ਜਲਦੀ ਵਰਜਨ ਆ ਜਾਂਦਾ, ਜਿੱਦਾਂ ਅੱਜ ਉਹਨਾਂ ਦੀ ਜੁਡੀਸ਼ੀਅਲ ਰਿਮਾਂਡ ਦੀ ਪੇਸ਼ੀ ਸੀ। ਜੁਡੀਸ਼ੀਅਲ ਰਿਮਾਂਡ ਇੱਕ ਪ੍ਰੋਸੀਜਰ ਹੈ। ਜਿੰਨੀ ਦੇਰ ਤੁਹਾਡੀ ਬੇਲ ਦੀ ਹੀਅਰਿੰਗ ਚੱਲ ਰਹੀ ਹੈ, ਤੁਹਾਨੂੰ ਬੇਲ ਅਕਿਊਜ਼ਡ ਨੂੰ ਨਹੀਂ ਮਿਲੀ, ਜੁਡੀਸ਼ੀਅਲ ਰਿਮਾਂਡ ਚੌਦਾਂ ਚੌਦਾਂ ਦਿਨ ਲਈ ਵੱਧਦਾ ਜਾਣਾ, ਉਹ ਨਾ ਘੱਟ ਹੋ ਸਕਦਾ ਨਾ ਵੱਧ ਹੋ ਸਕਦਾ। ਸੋ ਉਹਨੂੰ ਇਸ ਤਰੀਕੇ ਪਲਾਂਟ ਕਰਦੀ ਹੈ ਕਿ ਜੀ ਝਟਕਾ ਲੱਗ ਗਿਆ ਜੀ, ਚੌਦਾਂ ਦਿਨ ਦੀ ਨਿਆਇਕ ਹਿਰਾਸਤ ਵੱਧ ਗਈ। ਜਦੋਂ ਨਿਆਇਕ ਹਿਰਾਸਤ ਦੇ ਵਿੱਚ ਨੇ, ਬੇਲ ਐਪਲੀਕੇਸ਼ਨ ਪੈਂਡਿੰਗ ਹੈ, ਤਾਂ ਹਰ ਚੌਦਾਂ ਦਿਨ ਬਾਅਦ ਉਹ ਪ੍ਰੋਸੀਜਰ ਹੈ, ਉਹਨੇ ਵੱਧਦੇ ਜਾਣਾ। ਸੋ ਇਹ ਇੱਕ ਚੀਜ਼ ਜਿਹੜੀ ਕਿ ਬੜੀ ਧਿਆਨ ਦੇ ਨਾਲ ਰਿਪੋਰਟਿੰਗ ਕਰਨ ਦੀ ਵੀ ਲੋੜ।
ਸਰ, ਅੱਜ ਕੁਝ ਖਾਸ ਆਰਗੂਮੈਂਟ ਜਿਹੜੇ ਹੋਏ ਨੇ, ਤਾਂ ਅਸੀਂ ਕਹਿ ਸਕਦੇ ਹਾਂ ਕਿ ਕਨਕਲੂਜਨ ਜਿਹੜੀ ਹੈ ਖਤਮ ਹੋ ਚੁੱਕੀ ਹੈ, ਮੰਡੇ ਨੂੰ ਫੈਸਲਾ ਆ ਸਕਦਾ?
ਦੇਖੋ, ਬਿਲਕੁਲ ਇਹ ਬੜਾ ਸਪਸ਼ਟ ਹੈ ਕਿ ਕੋਰਟ ਨੇ ਕਿਹਾ ਕਿ ਜੇ ਕਿਸੇ ਦੀ ਹਲੇ ਵੀ ਕੋਈ ਗੱਲ ਕੋਈ ਕਹਿਣੀ ਹੈ ਤਾਂ ਮੰਡੇ ਸਵੇਰ ਦਸ ਵਜੇ ਆ ਕੇ ਕਹਿ ਸਕਦੇ ਨੇ। ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਮੰਡੇ ਨੂੰ ਫਾਈਨਲ ਆਰਡਰ ਜਿਹੜਾ ਬੇਲ ਦਾ ਉਹ ਵੀ ਪਾਸ ਕਰ ਦਿੱਤਾ ਜਾਊਗਾ ਤੇ ਜਿਹੜੀਆਂ ਹੋਰ ਐਪਲੀਕੇਸ਼ਨਸ ਪੈਂਡਿੰਗ ਹੈ ਉਹਨਾਂ ਦੇ ਵਿੱਚ ਵੀ ਆਰਡਰ ਆ।
ਸਰ, ਇਸ ਤੋਂ ਇਲਾਵਾ ਹੋਰ ਅ, ਜਿਹੜੀ ਮਜੀਠੀਆ ਸਾਹਿਬ ਦੀ ਅੱਜ ਵੀਡੀਓ ਕਾਨਫਰੈਂਸਿੰਗ ਆਈ ਹੋਈ ਸੀ, ਇਸ ਤੋਂ ਇਲਾਵਾ ਹੋਰ ਵੀ ਕੁਝ ਚੀਜ਼ਾਂ ਰੱਖੀ, ਜਿੱਦਾਂ ਤੁਸੀਂ ਕਿਹਾ ਮਿਲਣ ਦਾ ਸਮਾਂ ਜਾਂ ਫਿਰ ਹੋਰ ਵੀ ਚੀਜ਼ਾਂ, ਕਿਉਂਕਿ ਬੈਰਕ ਚੇਂਜ ਨੂੰ ਲੈ ਕੇ ਵੀ ਕੀ
ਉਹ ਸਾਰੀਆਂ ਜਿਹੜੀਆਂ ਨੇ ਉਹ ਮੰਡੇ ਨੂੰ ਹੀ ਸਾਰੀ ਜਿੰਨੀਆਂ ਐਪਲੀਕੇਸ਼ਨ ਇਹਦੇ ਨਾਲ ਹੈਗੀਆਂ ਉਹ ਸਾਰੀਆਂ ਡਿਸਾਈਡ ਹੋ ਜਾਣਗੀਆਂ ਮੰਡੇ।